ਭਾਜੀ, ਤੁਸੀਂ ਅਗਲੇ ਸਾਲ ਆਓਗੇ ਨਾ ਤੇ ਅਸੀਂ ਅੱਸੀਆਂ ਤੋਂ ਵਿੱਚੋਂ ਇੱਕ ਵੀ ਰੁੱਖ ਖਰਾਬ ਨਹੀਂ ਹੋਣ ਦੇਵਾਂਗੇ।
ਕਰਾਂਗੇ ਜੀ ਬਿਲਕੁਲ, ਅਸੀਂ ਇਹਦੀ ਕੇਅਰ ਟੇਕਿੰਗ ਕਰਾਂਗੇ, ਰੋਜ਼ ਇਹਨੂੰ ਪਾਣੀ ਵੀ ਪਾਵਾਂਗੇ ਤੇ ਇਹਦਾ ਖਿਆਲ ਵੀ ਰੱਖਾਂਗੇ, ਵਧੀਆ ਤਰੀਕੇ ਨਾਲ ਪਾਲਾਂਗੇ ਇਹਨੂੰ।
ਇੱਥੇ ਇਹਨਾਂ ਨੂੰ ਪਾਣੀ ਵੀ ਮਿਲੇਗਾ, ਖੁੱਲੀ ਧੁੱਪ ਵੀ ਮਿਲਣੀ ਹੈ ਔਰ ਜੰਗਲੀ ਜਾਨਵਰ ਤੋਂ ਬਚਾਅ ਹੋਏਗਾ, ਜਿਹਦੇ ਨਾਲ ਇਹ ਰੁੱਖ ਪਲਣਗੇ।
ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵੀ ਕਿਹਾ ਜੀ, ਪੌਦੇ ਲਾਓ ਵੱਧ ਤੋਂ ਵੱਧ, ਜਿਹਦੇ ਨਾਲ ਟੈਂਪਰੇਚਰ ਜਿਹੜਾ ਉਹ ਥੱਲੇ ਆਵੇ।
ਦੁਬਈ ਦੇ ਵਿੱਚ ਦੋ ਬੂਟੇ ਸਾਡੇ ਭਾਰਤ ਦੇ ਚੱਲਦੇ ਜੇ, ਇੱਕ ਅਮਲਤਾਸ, ਗੁਲਮੋਹਰ ਤੇ ਤੀਜਾ ਨਿੰਮ। ਇਹ ਤਿੰਨੇ ਬੂਟੇ ਉੱਥੇ ਚੱਲਦੇ ਨੇ ਕਿਉਂਕਿ ਉੱਥੇ ਟੈਂਪਰੇਚਰ ਬਹੁਤ ਜ਼ਿਆਦਾ।
ਪਰਿਆਵਰਨ ਨੂੰ ਬਚਾਉਣਾ ਅੱਜ ਸਭ ਤੋਂ ਵੱਡਾ ਮੁੱਦਾ ਬਣ ਚੁੱਕਾ ਹੈ, ਤਾਂ ਅਕਸਰ ਇਸ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ ਕਿ ਆਖਿਰਕਾਰ ਇਸ ਦਾ ਰੱਖ ਰਖਾਵ ਕਿਵੇਂ ਕੀਤਾ ਜਾਵੇ, ਕਿਵੇਂ ਬੂਟਿਆਂ ਨੂੰ ਬਚਾਇਆ ਜਾਵੇ। ਤਾਂ ਇਸ ਮਾਮਲੇ ਦੇ ਵਿੱਚ ਮਨ ਕੀ ਬਾਤ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਨਾਂ ਵੱਲੋਂ ਵੀ ਆਹਵਾਨ ਕੀਤਾ ਗਿਆ ਕਿ ਵੱਧ ਤੋਂ ਵੱਧ ਬੂਟੇ ਲਾਏ ਜਾਣ। ਪਰ ਅੱਜ ਅਸੀਂ ਤੁਹਾਨੂੰ ਜ਼ਮੀਨੀ ਹਕੀਕਤ ਦਿਖਾਉਣ ਜਾ ਰਹੇ ਹਾਂ ਕਿ environment ਨੂੰ ਬਚਾਉਣ ਵਾਸਤੇ ਕਿਹੜੇ ਲੋਕ ਕੰਮ ਕਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਬਹੁਤ ਸਾਰੇ ਇੱਥੇ ਲੋਕ ਜਿਹੜੇ ਨੇ ਇੱਥੇ ਇਕੱਤਰ ਹੋਏ ਨੇ ਔਰ ਇਕੱਤਰ ਹੋ ਕੇ ਹੱਥਾਂ ਦੇ ਵਿੱਚ ਇਸ ਵੇਲੇ ਅ, ਬੂਟੇ ਫੜ ਕੇ ਖਲੋਤੇ ਨੇ। ਔਰ ਬੂਟੇ ਵੀ ਤੁਸੀਂ ਦੇਖੋ, ਕੋਈ ਛੋਟੇ ਛੋਟੇ ਬੂਟੇ ਨਹੀਂ ਹੈ, ਵੱਡੇ ਇੱਕ ਅ, ਜਿਹੜਾ ਕਿ ਦਰਖਤ ਜਿਹਨੂੰ ਅਸੀਂ ਕਹਿੰਦੇ ਆ ਕਿ ਉਹਦਾ ਇੱਕ ਬੇਸਿਕ ਰੂਪ ਹੁੰਦਾ ਹੈ, ਉਹ ਅੱਜ ਫੜ ਕੇ ਖਲੋਤੇ ਨੇ ਤੇ ਇਹਨਾਂ ਵੱਲੋਂ ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਪਲਾਂਟੇਸ਼ਨ ਡਰਾਈਵ ਹਰ ਕੋਈ ਕਰਦਾ ਹੈ, ਲੇਕਿਨ ਹਰਸਿਮਰਨ ਜੀ, ਸਭ ਤੋਂ ਪਹਿਲਾ ਸਵਾਲ ਹੈ ਕਿ ਸਾਰੇ ਕਹਿੰਦੇ ਪਲਾਂਟੇਸ਼ਨ, ਅੱਜ ਕਿਤੇ ਜਾਈਏ ਲੰਗਰ ਲੱਗਦਾ, ਅੱਜ ਕੱਲ੍ਹ ਬਹੁਤ ਕੁਝ ਹੁੰਦਾ, ਸੰਭਾਲ ਕੋਈ ਨਹੀਂ ਕਰਦਾ। ਸਿੱਧਾ ਸਵਾਲ ਹੈ ਤੁਹਾਨੂੰ ਮੇਰਾ।
ਬਿਲਕੁਲ ਜੀ, ਦੇਖੋ ਅੱਜ ਅਸੀਂ ਪਹੁੰਚੇ ਹਾਂ ਨਿਊ ਨਿਊ ਸੰਨੀ ਇਨਕਲੇਵ ਦੇ ਵਿੱਚ ਔਰ ਇੱਥੋਂ ਦੇ ਰੈਜ਼ੀਡੈਂਟਸ ਨੇ ਸਾਨੂੰ ਪ੍ਰੋਮਿਸ ਕੀਤਾ।
ਸੰਨੀ।
ਤੁਸੀਂ ਵੇਖੋ, ਪੈਸੇ ਲੱਗਦੇ ਆ ਜਦੋਂ ਅਸੀਂ ਕੋਈ ਇਹੋ ਜਿਹੀ ਸੇਵਾ ਕਰਦੇ ਆ ਨਾ, ਰੁੱਖ ਜਿਹੜੇ ਨਾ ਛੋਟੇ ਛੋਟੇ ਸੈਪਲਿੰਗਸ ਤੇ ਵੈਸੇ ਤੇ ਅੱਜ ਕੱਲ ਹੁਣ ਸਰਕਾਰ ਨੇ ਵੀ ਕਹਿ ਦਿੱਤਾ, ਕੋਈ ਵੀ ਰੁੱਖ ਹੁਣ ਸਰਕਾਰ ਦੀ ਨਰਸਰੀ ਤੋਂ ਵੀ ਪੈਸਿਆਂ ਤੋਂ ਬਿਨਾਂ ਨਹੀਂ ਮਿਲਣਾ, ਠੀਕ ਹੈ, ਜੇ ਕਾਰਪੋਰੇਸ਼ਨ ਉਹਨਾਂ ਨੂੰ ਅਲਾਉ ਕਰੇਗੀ। ਸਾਡੇ ਵੱਲੋਂ ਜਿਹੜਾ ਵਾ ਅ, ਇੱਥੇ ਅੱਜ ਸੰਨੀ ਇਨਕਲੇਵ ਦੇ ਵਿੱਚ ਕੁੱਲ ਸੱਠ ਤੋਂ ਅੱਸੀ ਜਿਹੜੇ ਵੱਡੇ ਰੁੱਖ ਲਗਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਪਿਲਕਣ ਦੇ ਰੁੱਖ ਨੇ ਔਰ ਇਹਨਾਂ ਨੇ ਪ੍ਰੋਮਿਸ ਕੀਤਾ। ਇਹ ਜਿਹੜਾ ਪ੍ਰੋਮਿਸ ਵਾਅਦਾ ਕੀਤਾ ਨਾ ਇਹਨਾਂ ਨੂੰ ਪਾਲਣ ਦਾ, ਤਾਂ ਕਰਕੇ ਅਸੀਂ ਇਸ ਕਾਲੋਨੀ ਦੇ ਵਿੱਚ ਆਏ ਹਾਂ। ਤੁਸੀਂ ਇੱਥੋਂ ਦੇ ਰੈਜ਼ੀਡੈਂਟਸ ਵੇਖ ਸਕਦੇ ਹੋ, ਇੰਟਰਸਟ ਵੇਖੋ, ਉਹਨਾਂ ਨੇ ਆਪ ਹੱਥੀਂ ਸਾਰੇ ਇਹਦੇ ਪਿਟਸ ਕੀਤੇ ਨੇ ਜਿਹੜੇ ਦੋ ਬਾਈ ਡੇਢ ਦਾ ਇਹਨਾਂ ਵਾਸਤੇ ਨਾ ਮੈਂਡੇਟਰੀ ਹੈ ਵੱਡੇ ਰੁੱਖ ਵਾਸਤੇ ਕਿ ਦੋ ਬਾਈ ਡੇਢ ਦਾ ਇੱਥੇ ਹੋਣਾ ਚਾਹੀਦਾ ਵਾ ਟੋਇਆ। ਔਰ ਇਹਨਾਂ ਨੇ ਆਪ ਇਹ ਸਾਰਾ ਕੁਝ ਕੀਤਾ ਔਰ ਪ੍ਰੋਮਿਸ ਕੀ ਕੀਤਾ ਕਿ ਭਾਜੀ, ਤੁਸੀਂ ਅਗਲੇ ਸਾਲ ਆਓਗੇ ਨਾ ਤੇ ਅਸੀਂ ਅੱਸੀਆਂ ਤੋਂ ਵਿੱਚੋਂ ਇੱਕ ਵੀ ਰੁੱਖ ਖਰਾਬ ਨਹੀਂ ਹੋਣ ਦੇਵਾਂਗੇ। ਔਰ ਉਸ ਵਾਅਦੇ ਦੇ ਨਾਲ ਅਸੀਂ ਪਹੁੰਚੇ ਹਾਂ ਕਿਉਂਕਿ ਲੋਕੀ ਸੜਕਾਂ ਤੇ ਉਹ ਉਹ ਜਿਹੜੇ ਬਾਈ ਹੁੰਦੇ ਆ, ਪਲੇਟਫਾਰਮਸ ਹੁੰਦੇ, ਉੱਥੇ ਰੁੱਖ ਲਾ ਲੈਂਦੇ, ਬਾਅਦ ਚ ਕੋਈ ਕੇਅਰ ਨਹੀਂ ਕਰਦਾ। ਇੱਥੇ ਇਹਨਾਂ ਨੂੰ ਪਾਣੀ ਵੀ ਮਿਲੇਗਾ, ਖੁੱਲੀ ਧੁੱਪ ਵੀ ਮਿਲਣੀ ਹੈ ਔਰ ਜੰਗਲੀ ਜਾਨਵਰ ਤੋਂ ਬਚਾਅ ਹੋਏਗਾ, ਜਿਹਦੇ ਨਾਲ ਇਹ ਰੁੱਖ ਪਲਣਗੇ। ਔਰ ਇਸ ਕਾਲੋਨੀ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੋਂ ਦੇ ਰੈਜ਼ੀਡੈਂਟਸ ਬਾਰੇ ਕਿ ਇਹਨਾਂ ਨੇ ਆਪਣੇ ਸਾਰਿਆਂ ਨੇ ਘਰ ਬਣਾ ਲਏ, ਪਰ ਬੜੀ ਵੱਡੀ ਗੱਲ ਹੈ ਕਿ ਇੱਥੇ ਕੋਈ ਰੁੱਖ ਕਿਉਂ ਨਹੀਂ ਲੱਗੇ। ਜਿਹੜੇ ਕਾਲੋਨੀ ਡਿਵੈਲਪ ਕਰਦੇ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਮੈਂਡੇਟਰੀ ਕਰ ਦਿਓ ਕਿ ਤੁਸੀਂ ਇਹ ਚੀਜ਼ ਪੱਕੀ ਕਰ ਦਿਓ ਕਿ ਜੇ ਤੇ ਤੁਸੀਂ ਆਪਣੇ ਢਾਈ ਸੌ ਗਜ ਦਾ ਪਲਾਟ ਲੈਣਾ ਤੇ ਉਹ ਦੋ ਤੁਹਾਡੇ ਰੁੱਖ ਵੱਡੇ ਲੱਗੇ ਹੋਣੇ ਚਾਹੀਦੇ ਆ। ਤੁਸੀਂ ਸਾਰੀ ਨਜ਼ਰ ਮਨਾ ਦਿਓ, ਤੁਹਾਨੂੰ ਰੁੱਖ ਨਹੀਂ ਨਜ਼ਰ ਆਉਣਗੇ। ਤੇ ਤੁਸੀਂ ਸੋਚੋ ਇਹ ਗਰਮੀ ਦੇ ਵਿੱਚ ਜਿਵੇਂ ਅੱਜ ਕੱਲ ਪੰਜਾਹ ਡਿਗਰੀ ਟੈਂਪਰੇਚਰ ਪਹੁੰਚ ਗਿਆ, ਇੱਥੇ ਕੀ ਹਾਲ ਹੋਊਗਾ? ਔਰ ਇਹੀ ਕਾਰਨ ਹੈ ਕਿ ਸਾਡਾ ਵਾਟਰ ਲੈਵਲ ਜਿਹੜਾ ਵਾ ਬਹੁਤ ਥੱਲੇ ਚਲ ਗਿਆ ਕਿਉਂਕਿ ਅਸੀਂ ਰੁੱਖ ਨਹੀਂ ਲਗਾ ਰਹੇ। ਔਰ ਜਿਹੜਾ ਸਭ ਤੋਂ ਵੱਡੀ ਗੱਲ ਕਿ ਜਿਹੜੀ ਸਾਡੀ ਗੈਸ ਹੈ ਉਹ ਸਾਨੂੰ ਖਰਾਬ ਕਰ ਰਹੀ ਹੈ, ਜਿਸ ਕਰਕੇ ਅਸੀਂ ਜਿਹੜਾ ਵਾ ਸਾਹ ਨਹੀਂ ਲੈ ਪਾ ਰਹੇ। ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰੇ ਜਾਣਿਆਂ ਨੇ ਇੱਕ ਵਾਅਦਾ ਕੀਤਾ ਔਰ ਉਸ ਵਾਅਦੇ ਦੇ ਨਾਲ ਅੱਜ ਇੱਥੇ ਅਸੀਂ ਜਿਹੜੇ ਵੱਡੇ ਦਸ ਤੋਂ ਬਾਰਾਂ ਫੁੱਟ ਦੇ ਰੁੱਖ ਨੇ, ਜਿਹਦੇ ਵਿੱਚ ਪਿਲਕਨ, ਰਵਾਇਤੀ ਰੁੱਖ ਜਿਹੜੇ ਪਿਲਕਨ, ਅੰਬ, ਨਿੰਮ, ਉਹ ਇੱਥੇ ਲਾਏ ਜਾ ਰਹੇ ਨੇ।
ਇੱਦਾਂ ਹੀ ਇੱਕ ਸਵਾਲ ਹੈ ਕਿ ਇਹ ਬੂਟੇ ਜਿਹੜੇ ਨੇ ਵੱਡੇ ਬੜੇ ਨੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਬੂਟੇ ਬੜੇ ਛੋਟੇ ਛੋਟੇ ਹੁੰਦੇ ਆ, ਇਹ ਬੂਟੇ ਵੱਡੇ ਕਿਉਂ ਆ?
ਇਹ ਬੂਟੇ ਵੱਡੇ ਤਾਂ ਨੇ ਕਿ ਇੱਕ ਤੇ ਇਹਨਾਂ ਦੀ ਏਜ ਜਿਹੜੀ ਹੈ ਦੋ ਦੋ ਤਿੰਨ ਤਿੰਨ ਸਾਲ ਦੇ ਰੁੱਖ ਨੇ ਔਰ ਸਿੱਧਾ ਹੀ ਸਹਾਰਨਪੁਰ ਤੋਂ ਰਾਇਲ ਨਰਸਰੀ ਦੇ ਥਰੂ ਸਾਨੂੰ ਮਿਲੇ ਆ। ਅਸੀਂ ਹਰ ਸਾਲ ਜਿਹੜਾ ਵਾ ਤਕਰੀਬਨ ਇੱਕ ਹਜ਼ਾਰ ਰੁੱਖ ਜਿਹੜਾ ਵਾ ਬੁੱਕ ਕਰ ਦਿੰਨੇ ਆ ਕਿ ਇਸ ਸੀਜ਼ਨ ਦੇ ਵਿੱਚ ਅਸੀਂ ਜਿਹੜੇ ਨੇ ਵੱਡੇ ਰੁੱਖ ਲਾਣੇ ਨੇ। ਔਰ ਤੁਸੀਂ ਖੁਸ਼ੀ ਵੇਖ ਸਕਦੇ ਹੋ ਕਿ ਸਾਰੇ ਰੈਜ਼ੀਡੈਂਟ ਇੰਨੇ ਖੁਸ਼ ਨੇ ਇੱਥੇ ਰੁੱਖ ਲਾ ਕੇ। ਔਰ ਇਹ ਮੈਂ ਦੱਸਣਾ ਚਾਹੁੰਦਾ, ਮੈਂ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਿਲਕਨ ਦਾ ਰੁੱਖ ਹੈ।
ਜੀ
ਤੁਸੀਂ ਚੰਡੀਗੜ੍ਹ ਦੇ ਵਿੱਚ ਦੋਵੇਂ ਸਾਈਡਾਂ ਤੇ ਜਿੰਨੀ ਛਾਂ ਵੇਖੀ ਹੈ, ਚੰਡੀਗੜ੍ਹ ਦੇ ਵਿੱਚ ਲੰਘਦਿਆਂ ਸੜਕਾਂ ਤੇ ਕੋਈ ਧੁੱਪ ਨਹੀਂ ਹੈਗੀ। ਜਿਹੜੇ ਇੰਨੇ ਇੰਨੇ ਦੋ ਦੋ ਸੌ ਤਿੰਨ ਤਿੰਨ ਸੌ ਸਾਲ ਪੁਰਾਣੇ ਰੁੱਖ ਹੈ ਨਾ, ਪਿਲਕਨ ਦੇ ਰੁੱਖ ਹੈ।
ਹਾਂਜੀ, ਕਾਰਨ ਕੀ ਹੈ ਉਹਦਾ?
ਅੰਮ੍ਰਿਤਸਰ ਦੇ ਵਿੱਚ ਜਿਹੜੀ ਰਣਜੀਤ ਐਵਨਿਊ ਐਚ ਕੇ ਕਲਾਰਕ ਦੀ ਸੜਕ ਹੈ ਨਾ, ਉਹਦੀ ਸਾਰੀ ਸੜਕ ਤੁਸੀਂ ਅੱਗੇ ਤੱਕ ਜਾਓਗੇ ਨਾ, ਤੁਸੀਂ ਵੇਖੋਗੇ ਗੱਡੀਆਂ ਰੁੱਖਾਂ ਥੱਲੇ ਲੱਗੀਆਂ ਹੁੰਦੀਆਂ, ਉਹ ਸਾਰੇ ਪਿਲਕਨ ਦੇ ਰੁੱਖ ਨੇ। ਉਹਦੇ ਨਾਲ ਹੈ ਤੁਸੀਂ ਵੇਖਦੇ ਹੋ ਕਿੱਡਾ ਵੱਡਾ ਅੰਬ ਦਾ ਬੂਟਾ। ਕਹਿੰਦੇ ਅੰਬ ਦਾ ਬੂਟਾ ਸਦਾ ਰਹਿੰਦਾ ਵਿੱਚ ਖੜਾ ਵਿੱਚ ਕੇਲਿਆਂ ਦੇ। ਔਰ ਅੰਬ ਦੇ ਬੂਟੇ ਦੀ ਜਿਹੜੀ ਗੱਲ ਹੈ, ਇਹ ਇਹਨਾਂ ਨੂੰ ਅਗਲੇ ਸਾਲ ਹੀ ਫਰੂਟ ਲੱਗ ਜਾਣਾ, ਕਿਉਂਕਿ ਕਾਲੋਨੀ ਦੇ ਵਿੱਚ ਅੱਜ ਤਕਰੀਬਨ ਪੱਚੀ ਬੂਟੇ ਅੰਬ ਦੇ ਲੱਗੇ ਆ। ਪੱਚੀ ਬੂਟਿਆਂ ਦੇ ਵਿੱਚੋਂ ਇੰਨਾ ਫਰੂਟ ਨਿਕਲ ਆਣਾ ਕਿ ਸਾਰੇ ਜਾਣੇ ਉਹ ਫਰੂਟ ਖਾ ਸਕਦੇ ਆ, ਇਹਦੀ ਛਾਂ ਮੰਨਣਗੇ। ਉਹਦੇ ਨਾਲ ਨਿੰਮ ਦਾ ਬੂਟਾ ਸਿਰਫ ਇੱਕੋ ਹੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕੋ ਬੂਟਾ ਹੈਗਾ ਜੇ ਜਿਹੜਾ ਸੌ ਡਿਗਰੀ ਟੈਂਪਰੇਚਰ ਸਹਿ ਸਕਦਾ, ਉਹ ਨਿੰਮ ਦਾ ਬੂਟਾ। ਦੁਬਈ ਦੇ ਵਿੱਚ ਦੋ ਬੂਟੇ ਸਾਡੇ ਭਾਰਤ ਦੇ ਚੱਲਦੇ ਜੇ, ਇੱਕ ਅਮਲਤਾਸ, ਗੁਲਮੋਹਰ ਤੇ ਤੀਜਾ ਨਿੰਮ। ਇਹ ਤਿੰਨੇ ਬੂਟੇ ਉੱਥੇ ਚੱਲਦੇ ਨੇ ਕਿਉਂਕਿ ਉੱਥੇ ਟੈਂਪਰੇਚਰ ਬਹੁਤ ਜ਼ਿਆਦਾ। ਔਰ ਤੁਸੀਂ ਵੇਖ ਸਕਦੇ ਹੋ ਨਿੰਮਾਂ ਤੇ ਨਾਲ ਇਹ ਵੇਖੋ ਨਿੰਮ, ਔਰ ਇੰਨੀ ਪਲੀ ਨਿੰਮ ਜਿਹੜੀ ਹੈ ਮਿਲਦੀ ਨਹੀਂ ਹੈਗੀ। ਤੁਸੀਂ ਵੇਖ ਲਿਓ ਅਗਲੇ ਸਾਲ ਤੱਕ ਕਿੱਥੇ ਪਹੁੰਚਦਾ।
ਅੱਛਾ, ਇਹ ਨਿੰਮ ਇਹ ਨਿੰਮ ਪੂਰੀ ਤਿਆਰ ਹੈ ਜੀ?
ਆਓ ਇਹਨੂੰ ਲਾਈਏ। ਹਾਂਜੀ, ਤਿਆਰ ਹੈ ਜੀ ਬਿਲਕੁਲ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ ਇਲਾਕੇ ਦੇ।
ਔਰ ਸਭ ਤੋਂ ਵੱਡੀ ਗੱਲ ਭਾਜੀ ਕਿ ਅੱਜ ਬਾਰਿਸ਼ ਵੀ ਕੱਲ ਹੋਈ, ਰੱਬ ਆਪ ਮਿਹਰਬਾਨ ਹੋਇਆ, ਕਿਉਂਕਿ ਨਹੀਂ ਤੇ ਹਜੇ ਪਲਾਂਟੇਸ਼ਨ ਦਾ ਸੀਜ਼ਨ ਥੋੜਾ ਜਿਹਾ ਅਸੀਂ ਆਮ ਜਗ੍ਹਾ ਤੇ ਨਹੀਂ ਸ਼ੁਰੂ ਕਰ ਸਕਦੇ, ਜਿੱਥੇ ਕੋਈ ਕੇਅਰ ਕਰੇਗਾ ਨਾ ਉੱਥੇ ਕਰ ਸਕਦੇ ਹਾਂ।
ਹੂੰ ਹਿਲੇ ਹੋਏ। ਹੁਣ ਕੇਅਰ ਕਰਨ ਵਾਲੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਜੀ ਕੇਅਰ ਕਰਨਗੇ, ਕਿੰਨੀ ਕੁ ਕੇਅਰ ਕਰਨਗੇ। ਤਾਂ ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੇਅਰ ਕਰੋਗੇ? ਔਰ ਕਿਉਂਕਿ ਬੂਟੇ ਹਰ ਕੋਈ ਕਹਿੰਦਾ ਬੂਟੇ ਲਾਣੇ ਚਾਹੀਦੇ ਆ, ਬਟ ਬੂਟਿਆਂ ਦੀ ਕੇਅਰ ਕੋਈ ਨਹੀਂ ਕਰਦਾ।
ਹਾਂਜੀ ਹਾਂਜੀ ਸਰ, ਇਹ ਜਿਹੜਾ ਉਪਰਾਲਾ ਜਿਹੜੀ ਸੰਸਥਾ ਸਾਡੇ ਲੈ ਕੇ ਆਈ ਨਿਊ ਸ਼ਨੀ ਇਨਕਲੇਵ ਦੇ ਵਿੱਚ, ਬਹੁਤ ਵੱਡਾ ਉਪਰਾਲਾ ਵਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਹੈ। ਇੱਕ ਤੇ ਸਾਡਾ ਵਾਤਾਵਰਨ ਸਾਫ਼ ਸੁਥਰਾ ਰਹੂਗਾ, ਇੱਕ ਸਾਡੇ ਜਿਹੜਾ ਤਾਪਮਾਨ ਦਿਨ ਤੋਂ ਦਿਨ ਵੱਧਦਾ ਰਿਹਾ।
ਨਹੀਂ, ਤੁਸੀਂ ਇਹਦੀ ਕੇਅਰ ਟੇਕਿੰਗ ਕਰੋਗੇ? ਇਹ ਗੱਲਾਂ ਸਭ ਨੂੰ ਪਤਾ।
ਹਾਂਜੀ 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 ਸਰ, ਅਸੀਂ ਸਾਰੇ ਇੱਕ ਨਾ ਸਾਡੀ ਸੁਸਾਇਟੀ ਬਣੀ ਆ ਤੇ ਅਸੀਂ ਇਹਨਾਂ ਦੀ ਕੇਅਰ ਟੇਕਿੰਗ ਕਰਾਂਗੇ ਜ਼ਰੂਰ ਜੀ।
ਹਾਂਜੀ ਭਾਜੀ, ਇਹਦੀ ਕੇਅਰ ਟੇਕਿੰਗ ਕਰੋਗੇ ਤੁਸੀਂ?
ਕਰਾਂਗੇ ਜੀ ਬਿਲਕੁਲ, ਅਸੀਂ ਇਹਦੀ ਕੇਅਰ ਟੇਕਿੰਗ ਕਰਾਂਗੇ, ਰੋਜ਼ ਇਹਨੂੰ ਪਾਣੀ ਵੀ ਪਾਵਾਂਗੇ ਤੇ ਇਹਦਾ ਖਿਆਲ ਵੀ ਰੱਖਾਂਗੇ, ਵਧੀਆ ਤਰੀਕੇ ਨਾਲ ਪਾਲਾਂਗੇ ਇਹਨੂੰ। ਤੇ ਜਿਹੜੀ ਛਾਂ ਨਿੰਮ ਦੀ ਬਹੁਤ ਵਧੀਆ ਹੁੰਦੀ ਆ ਤੇ ਜਿਹੜੀ ਦੁਨੀਆ ਨੂੰ ਵਧੀਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਨੇ ਜਿਹੜੇ ਕਿ। ਮੈਡਮ, ਤੁਸੀਂ ਪਲਾਂਟੇਸ਼ਨ ਡਰਾਈਵ 'ਚ ਆਏ ਹੋ, ਕੀ ਕਹਿਣਾ ਚਾਹੋ?
ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਜਿਵੇਂ ਲੋੜ ਹੈ ਆਪਣੇ environment ਦਾ ਧਿਆਨ ਰੱਖਣ ਦੀ, ਅਤੇ ਜਿੱਦਾਂ ਯੰਗ ਜਨਰੇਸ਼ਨ ਹੈ, ਉਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਐਜੂਕੇਸ਼ਨ ਦੇ ਨਾਲ ਨਾਲ ਆਪਣੇ environment ਵੱਲ ਵੀ ਧਿਆਨ ਦਿੱਤਾ ਜਾਏ। ਸੋ ਇਸ ਲਈ ਅੱਜ ਆਪਾਂ ਵੀ ਜਸ ਸੇਵਾ ਸੁਸਾਇਟੀ ਨਾਲ ਜੁੜੇ ਹਾਂ, ਉਹਨਾਂ ਨੂੰ ਹੈਲਪ ਕਰ ਰਹੇ ਹਾਂ ਪਲਾਂਟੇਸ਼ਨ ਲਈ। ਨਾਲ ਜਿੱਦਾਂ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਸੋ ਉਹਦੇ 'ਚ ਪਲਾਂਟਸ ਦਾ ਰੋਲ ਬਹੁਤ ਇੰਪੋਰਟੈਂਟ ਹੈ, ਇਸ ਲਈ।
ਤਾਂ ਬਿਲਕੁਲ ਇਸ ਵਾਰ ਚੀਕਾਂ ਕਢਾਤੀਆਂ। ਜੇ ਵੈਸੇ ਲੀਡਰ ਕਹਿੰਦੇ ਚੀਕਾਂ ਕਢਾ ਦਾਂਗੇ, ਪਰ ਇਸ ਵਾਰ ਪਰਮਾਤਮਾ ਨੇ ਇੱਕ ਛੋਟਾ ਜਿਹਾ ਟ੍ਰੇਲਰ ਦਿਖਾਇਆ ਤੇ ਚੀਕਾਂ ਨਿਕਲ ਗਈਆਂ ਲੋਕਾਂ ਦੀਆਂ।
ਸੁਮਿਤ ਜੀ, ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਐਤਕੀ ਸਾਲ ਪਚਵੰਜਾ ਤੇ ਦੁਬਈ ਇੱਥੇ ਹੀ ਬਣ ਗਿਆ। ਮੈਂ ਕਿਹਾ ਪੈਸੇ ਖਰਚਣ ਦੀ ਲੋੜ ਨਹੀਂ, ਦੁਬਈ ਜਾਣ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ,
ਪਰ ਵਾਕਈ ਐਤਕੀ ਵਾਰ ਤੇ ਪੱਕਾ ਸੀਗਾ ਜਿਹੜਾ ਪੰਜਾਹ ਡਿਗਰੀ ਚੀਕਾਂ, ਮਤਲਬ ਪੰਜਾਹ ਡਿਗਰੀ ਹੋਣਾ, ਮਤਲਬ ਤੁਸੀਂ ਖੇਡ ਸਮਝੋ, ਇਹ ਇੰਡੀਆ ਦੇ ਲਈ ਬਹੁਤ ਵੱਡੀ ਗੱਲ ਹੈ ਪੰਜਾਹ ਡਿਗਰੀ ਹੋਣਾ।
ਚੀਕਾਂ ਨਿਕਲ ਗਈਆਂ। ਹੂੰ
ਉਹਦੇ ਬਾਅਦ ਤੇ ਫਿਰ ਆਪਾਂ ਉਹ ਪੌਪਕੌਰਨ ਵਾਂਗੂ ਭੁੱਜੇ ਹੀ ਜਾਣਾ ਇਹਦੇ ਬਾਅਦ।
ਤੇ ਹੁਣ ਹੁਣ ਫਿਰ ਉਹਨਾਂ ਨੂੰ ਡਰਾਈਵ ਨੂੰ ਕਿੰਨੇ ਕੁ ਬੂਟੇ ਲਗਾਏ ਜਾ ਰਹੇ ਜੀ ਫਿਲਹਾਲ?
ਸਰ, ਇਹ ਪਿਛਲੇ ਦੋ ਮਹੀਨੇ ਤੋਂ ਚੱਲ ਰਿਹਾ ਪ੍ਰੋਗਰਾਮ ਜਿਹੜਾ ਪਲਾਂਟੇਸ਼ਨ ਡਰਾਈਵ ਹੈ। ਅੱਜ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵੀ ਕਿਹਾ ਜੀ ਪੌਦੇ ਲਾਓ ਵੱਧ ਤੋਂ ਵੱਧ, ਜਿਹਦੇ ਨਾਲ ਟੈਂਪਰੇਚਰ ਜਿਹੜਾ ਉਹ ਥੱਲੇ ਆਵੇ। ਟੈਂਪਰੇਚਰ ਤੇ ਥੱਲੇ ਆਉਂਦਾ ਹੀ ਆ, ਜਿਹੜੇ ਪੌਦੇ ਆ ਸਾਨੂੰ ਆਕਸੀਜਨ ਵੀ ਦਿੰਦੇ ਆ।
ਹੂੰ
ਸ਼ਹਿਰ ਦੇ ਵਿੱਚ ਦੇਖੋ ਸਫੋਕੇਸ਼ਨ ਇੰਨੀ ਜ਼ਿਆਦਾ, ਉੱਥੇ ਹਵਾ ਨਹੀਂ ਹੈ, ਕੁਛ ਨਹੀਂ ਹੈ, ਬੰਦੇ ਨੂੰ ਸਾਹ ਲੈਣ 'ਚ ਦਿੱਕਤ ਹੁੰਦੀ। ਪੇੜ ਪੌਦੇ ਲਾਵਾਂਗੇ, ਫਰੂਟ ਦੇਗਾ, ਨਿੰਮ ਦੇਗਾ, ਬੜਾ ਕੁਛ ਮੈਡੀਸਿਨਸ ਬਣਨਗੀਆਂ ਅਤੇ environment ਨੂੰ ਵੀ ਵਧੀਆ ਰੱਖੇਗਾ, ਠੰਡਾ ਰੱਖੇਗਾ, ਕੂਲ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਡਰਾਈਵ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਵੱਡੇ ਪੱਧਰ ਦੇ ਉੱਤੇ ਇਹ ਜਿਹੜੇ ਬੂਟੇ ਨੇ ਕਦੀ ਕੋਈ ਸਸਤੇ ਨਹੀਂ, ਮਤਲਬ ਦੋ ਸੌ ਚਾਰ ਚਾਰ ਸੌ ਰੁਪਏ ਦੇ ਇਹ ਬੂਟੇ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਆਪਣੇ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪਿਆਰ ਤੇ ਕੀਤਾ ਜਾ ਰਿਹਾ, ਲੇਕਿਨ ਜਿਸ ਵੇਲੇ ਇਸ ਨੂੰ ਤੋੜਨਾ ਹੁੰਦਾ ਹੈ ਤੇ ਮਹਿਜ ਮਿੰਟ ਦੋ ਵੀ ਨਹੀਂ ਲਗਾਏ ਜਾਂਦੇ ਤੇ ਉਸੇ ਵੇਲੇ ਬੂਟੇ ਤੋੜ ਦਿੱਤੇ ਜਾਂਦੇ ਨੇ। ਲੇਕਿਨ ਫਿਲਹਾਲ ਇੱਕ ਨਿਵੇਕਲੀ ਸ਼ੁਰੂਆਤ ਇੱਥੇ ਕੀਤੀ ਗਈ ਹੈ, ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਨੇ ਲੋਕ ਆਪ ਮੁਹਾਰੇ ਜਿਹੜੇ ਨੇ ਇਸ ਵੇਲੇ ਬੂਟੇ ਲਗਾਉਂਦੇ ਨਜ਼ਰ ਆ ਰਹੇ ਨੇ। ਭਾਜੀ, ਹੁਣ ਕਰੋਗੇ ਕੇਅਰ ਟੇਕਿੰਗ ਇਹਨਾਂ ਦੀ ਜੀ?
ਬਿਲਕੁਲ ਜੀ, ਕੇਅਰ ਟੇਕਿੰਗ ਕਰਨ ਵਾਸਤੇ ਹੀ ਪਲਾਂਟੇਸ਼ਨ ਕਰਦੇ ਪਏ ਅਸੀਂ ਕਿ ਅੱਜ ਲੋੜ ਹੈਗੀ ਸਾਨੂੰ environment ਨੂੰ ਬਚਾਉਣ ਦੀ।
ਹੂੰ
ਬਵੰਜਾ ਡਿਗਰੀ ਚੱਲ ਗਏ, ਅਸੀਂ ਹੋਰ ਕੀ ਵੇਟ ਕਰਦੇ ਪਏ ਹਾਂ? ਅੱਜ ਔਰਲੀ ਮੈਸੇਜ ਦੇਣ ਦਾ ਟਾਈਮ ਨਹੀਂਗਾ, ਸਾਨੂੰ ਹਰ ਇੱਕ ਨੂੰ ਇੱਕ ਪੌਦਾ ਹਰ ਬੰਦੇ ਨੂੰ ਜ਼ਰੂਰ ਲਗਾਉਣਾ ਚਾਹੀਦਾ।
ਤਾਂ ਬਿਲਕੁਲ ਇੱਕ ਬੰਦਾ ਅਗਰ ਇੱਕ ਪੌਦਾ ਵੀ ਲਗਾਵੇ ਤਾਂ ਉਸ ਦੇ ਨਾਲ ਕਾਫੀ ਜ਼ਿਆਦਾ ਹੋ ਸਕਦਾ। ਤੁਸੀਂ ਦੇਖੋ ਕਿ ਜਿਹੜੀ ਛੋਟੀ ਛੋਟੀ ਕਿਆਰੀਆਂ ਹੁੰਦੀਆਂ ਨੇ, ਉੱਥੇ ਜਿਹੜਾ ਹੈ ਇਹਨਾਂ ਵੱਲੋਂ ਇਹ ਬੂਟੇ ਲਗਾਏ ਜਾ ਰਹੇ ਨੇ ਔਰ ਉਮੀਦ ਕਰਦੇ ਹਾਂ ਕਿ ਲੋਕ ਇਸ ਦੀ ਕੇਅਰ ਟੇਕਿੰਗ ਵੀ ਕਰਨਗੇ, ਕਿਉਂਕਿ ਬੂਟਾ ਲਗਾਉਣਾ ਆਪਣੇ ਆਪ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਉਸ ਦੀ ਕੇਅਰ ਟੇਕਿੰਗ ਕਰਨਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਬੂਟੇ ਲਗਾਉਂਦੇ ਨੇ ਤਾਂ ਲੋਕ ਬੂਟੇ ਉੱਜੜ ਜਾਂਦੇ ਨੇ, ਲੇਕਿਨ ਇੱਥੇ ਇੱਕ ਵੱਡਾ ਉਪਰਾਲਾ ਇਹ ਕੀਤਾ ਗਿਆ ਕਿ ਵੱਡੇ ਬੂਟੇ ਲਗਾਏ ਗਏ ਨੇ। ਵੱਡੇ ਬੂਟੇ ਇਸ ਕਰਕੇ ਲਗਾਏ ਗਏ ਨੇ ਕਿ ਇਹਨਾਂ ਨੂੰ ਕੋਈ ਜਾਨਵਰ ਜਿਹੜਾ ਉਹ ਨਾ ਖਾ ਸਕੇ, ਕਿਉਂਕਿ ਅਕਸਰ ਜਿਹੜਾ ਛੋਟਾ ਬੂਟਾ ਹੁੰਦਾ ਉਹਦੇ ਤੇ ਹਿੱਟ ਕਰਦਾ ਕੋਈ ਜਾਨਵਰ, ਉਸ ਨੂੰ ਖਾ ਜਾਂਦਾ ਹੈ। ਲੇਕਿਨ ਇਸ ਵੱਡੇ ਬੂਟਿਆਂ ਨੂੰ ਜਿਹੜਾ ਕੋਈ ਨਹੀਂ ਖਾਏਗਾ, ਇਸ ਤੋਂ ਬਚਾਅ ਰਹੇਗਾ। ਔਰ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਇਸ ਕੰਕਰੀਟ ਦੀ ਜਿਹੜੀ ਜ਼ਿੰਦਗੀ 'ਚ ਅਸੀਂ ਜੀ ਰਹੇ ਹਾਂ, ਹੁਣ ਉਹਦੇ ਵਿੱਚ ਹਰਿਆਲੀ ਲਿਆਂਦੀ ਹੈ, ਤਾਂ ਉਸ ਹਰਿਆਲੀ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿੰਨੇ ਕੁ ਲੋਕ ਇਸ ਨੂੰ ਪਾਲਣ ਕਰਦੇ ਨੇ। ਔਰ ਜਿਸ ਤਰ੍ਹਾਂ ਕਿ ਇਸ ਵਾਰ ਗਰਮੀ ਪਈ, ਉਸ ਵਾਰ ਲੋਕਾਂ ਨੂੰ ਇੱਕ ਵਾਰ ਜ਼ਰੂਰ ਅਹਿਸਾਸ ਹੋਇਆ ਕਿ ਵਾਕਈ ਪਰਿਆਵਰਨ ਇੱਕ ਬਹੁਤ ਵੱਡੀ ਚੀਜ਼ ਹੈ, ਉਸ ਨੂੰ ਬਚਾਉਣ ਦੀ ਲੋੜ ਹੈ। ਤਾਂ ਉਸ ਬਚਾਉਣ ਦਾ ਇੱਕ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਹੈ। ਉਮੀਦ ਕਰਦੇ ਹਾਂ ਕਿ ਹਰ ਕੋਈ ਲੋਕ ਅੱਗੇ ਆਉਣਗੇ ਤਾਂ ਕਿ ਇਸ ਪਰਿਆਵਰਨ ਨੂੰ ਬਚਾਇਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.